ਇੱਕ ਵਾਰ ਇੱਕ ਚਿੜੀ ਰੱਬ ਕੋਲ ਗਈ ਤੇ ਜਾ ਕੇ ਕਹਿਣ ਲੱਗੀ, "ਮੈਂ ਆਪਣੇ ਖੰਭਾਂ ਤੋਂ ਖੁਸ਼ ਨਹੀਂ ਹਾਂ, ਕਿਉਂਕਿ ਮੈਂ ਇਹਨਾਂ ਨਾਲ ਉੱਚਾ ਨਹੀਂ ਉੱਡ ਸਕਦੀ। ਤੁਸੀਂ ਮੇਰੇ ਬਾਜ਼ ਦੇ ਖੰਭ ਲਗਾ ਦਿਓ।" ਰੱਬ ਨੇ ਉਸ ਦੀ ਮੰਗ ਪੂਰੀ ਕਰ ਦਿੱਤੀ। ਉਹ ਉੱਡੀ ਤੇ ਕੁਝ ਸਮੇਂ ਬਾਅਦ ਥੱਕ ਗਈ। ਫਿਰ ਰੱਬ ਕੋਲ ਗਈ ਤੇ ਕਿਹਾ, "ਇਹ ਬਹੁਤ ਭਾਰੇ ਹਨ, ਕੋਈ ਹੋਰ ਚੰਗੇ ਖੰਭ ਲਗਾ ਦਿਓ।" ਰੱਬ ਨੇ ਕਾਂ ਦੇ ਖੰਭ ਲਗਾ ਦਿੱਤੇ, ਉਸ ਤੋਂ ਬਾਅਦ ਤੋਤੇ ਦੇ, ਫਿਰ ਕਬੂਤਰ ਦੇ। ਪਰ ਉਹ ਫਿਰ ਵੀ ਸੰਤੁਸ਼ਟ ਨਾ ਹੋਈ ਤੇ ਜਾ ਕੇ ਕਹਿਣ ਲੱਗੀ, "ਰੱਬਾ, ਤੂੰ ਇਸ ਤਰ੍ਹਾਂ ਕਰ, ਤੂੰ ਆਪ ਸੋਚ ਕੇ ਕੋਈ ਵਧੀਆ ਖੰਭ ਲਗਾ ਦੇ, ਤਾਂ ਜੋ ਮੈਂ ਵਧੀਆ ਤਰੀਕੇ ਨਾਲ ਉੱਡ ਸਕਾਂ।" ਰੱਬ ਨੇ ਵਾਪਸ ਉਸ ਦੇ ਚਿੜੀ ਵਾਲੇ ਖੰਭ ਲਗਾ ਦਿੱਤੇ। ਉਹ ਉੱਡੀ, ਬਹੁਤ ਖੁਸ਼ ਹੋਈ ਤੇ ਬੋਲੀ, "ਇਹ ਸਭ ਤੋਂ ਠੀਕ ਹਨ। ਹੁਣ ਮੈਂ ਸੌਖੀ ਹਾਂ। ਸਾਡੀ ਔਖ ਹੀ ਦੂਸਰੇ ਹਨ। ਆਪਣੀ ਕੰਧ ਭਾਵੇਂ ਟੁੱਟ ਜਾਵੇ, ਪਰ ਗੁਆਂਢੀ ਦੀ ਮੱਝ ਨਹੀਂ ਬਚਣੀ ਚਾਹੀਦੀ। ਸਾਨੂੰ ਜੋ ਕੁਝ ਮਿਲਿਆ ਹੈ, ਉਹ ਬਿਲਕੁਲ ਠੀਕ ਹੈ। ਅਸੀਂ ਉਹਨਾਂ ਨੂੰ ਬਿਹਤਰ ਕਰਨ ਲਈ ਮਿਹਨਤ ਕਰ ਸਕਦੇ ਹਾਂ, ਪਰ ਉੱਡਣਾ ਆਪਣੇ ਪਰਾਂ ਨਾਲ ਹੀ ਪੈਣਾ ਹੈ। ਕਿਸੇ ਵੀ ਦੂਸਰੇ ਦੇ ਪਰ ਕਦੇ ਵੀ ਮਾਫ਼ਿਕ ਨਹੀਂ ਆਉਂਦੇ। ਜੋ ਕੁਝ ਆਪਣੇ ਕੋਲ ਹੈ, ਉਹ ਬਹੁਤ ਸੁੰਦਰ ਹੈ। ਉਸ ਨੂੰ ਮਾਣ ਕੇ ਆਨੰਦ ਵਿੱਚ ਰਹਿਣ ਦੀ ਲੋੜ ਹੈ।